PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ ਮਾਲੋਮਜਾਰਾ ਦੇ ਆਲੇ ਦੁਆਲੇ ਟੁੱਟੀਆਂ ਸੜਕਾਂ ਦੇ ਵੱਡੇ ਵੱਡੇ ਖੱਡਿਆਂ ਵਿੱਚ ਪਾਣੀ ਖੜਨ ਕਰਕੇ ਪਿੰਡ ਵਾਸੀ ਚਿੱਕੜੋ ਚਿੱਕੜੀ ਹੋਏ ਪਏ ਹਨ। ਇਸ ਸਬੰਧੀ ਰੋਸ ਪ੍ਰਗਟ ਕਰਦਿਆਂ ਪੰਚ ਸੁਖਬੀਰ ਸਿੰਘ ਦਿਓਲ, ਗੁਰਜੀਤ ਸਿੰਘ ਜੀਤਾ, ਦੀਪਾ ਦਿਓਲ, ਰਾਣਾ ਭੰਗਲ, ਜੱਗਾ ਦਿਓਲ ਅਤੇ ਗੋਪੀ ਚਾਹਲ ਨੇ ਦੱਸਿਆ ਕਿ ਚੱਕਦਾਨਾ ਤੋਂ ਮੁਕੰਦਪੁਰ ਨੂੰ ਜਾਣ ਵਾਲੀ ਸੜਕ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ, ਜਿਸ ਦੀ ਕਰੀਬ 24 ਸਾਲਾਂ ਤੋਂ ਕਿਸੇ ਨੇ ਵੀ ਸਾਰ ਨਹੀਂ ਲਈ। ਉਨ੍ਹਾਂ ਦੱਸਿਆ ਕਿ ਇਸ ਸੜਕ ਦੇ ਖੱਡਿਆਂ ਵਿੱਚ ਡਿੱਗ ਕੇ ਜਿੱਥੇ ਹਰ ਰੋਜ਼ ਲੋਕ ਜ਼ਖਮੀ ਹੋ ਰਹੇ ਹਨ, ਉੱਥੇ ਹੀ ਇਨ੍ਹਾਂ ਖੱਡਿਆਂ ਕਾਰਨ ਹੀ ਦੋ ਮੌਤਾਂ ਵੀ ਹੋ ਚੁੱਕੀਆਂ ਹਨ, ਪਰ ਫਿਰ ਵੀ ਇਸ ਸੜਕ ਵੱਲ ਕਿਸੇ ਨੇ ਦੇਖਿਆ ਤੱਕ ਨਹੀਂ। ਉਨ੍ਹਾਂ ਦੱਸਿਆ ਕਿ ਗੁਰਦੁਆਰਾ ਸਲਵਾਣਾ ਸਾਹਿਬ ਨੂੰ ਜਾਂਦੀ ਸੜਕ ਦਾ ਵੀ ਇੰਨਾ ਮੰਦਾ ਹਾਲ ਹੈ ਕਿ ਗੁਰੂ ਘਰ ਮੱਥਾ ਟੇਕਣ ਜਾਂਦੀ ਸੰਗਤ ਨੂੰ ਸੜਕ ਦੇ ਖੱਡਿਆਂ ਅਤੇ ਚਿੱਕੜ ਤੋਂ ਬਚਣ ਦਾ ਪੂਰਾ ਪ੍ਰਬੰਧ ਕਰਕੇ ਹੀ ਜਾਣਾ ਪੈਂਦਾ ਹੈ। ਉਨ੍ਹਾਂ ਮੰਗ ਕੀਤੀ ਕਿ ਇਹਨਾਂ ਸੜਕਾਂ ਨੂੰ ਬਣਾ ਕੇ ਪਿੰਡ ਵਾਸੀਆਂ ਨੂੰ ਗੰਦਗੀ ਚੋਂ ਬਾਹਰ ਕੱਢਿਆ ਜਾਵੇ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੈਂ ਸੁਖਵੀਰ ਸਿੰਘ, ਪੰਚ ਪਿੰਡ ਮਾਲੋਮਜਾਰਾ। ਆ ਮੇਰੇ ਪੰਚਾਇਤ ਮੈਂਬਰ ਸਾਰੇ ਖੜੇ ਆ ਨਾਲ, ਆਪਣੇ ਭਾਈ ਭਰਾ ਵੀ ਆ। ਤੇ ਇਹ ਸੜਕ ਜਿਹੜੀ ਚੱਕਦਾਨੇ ਤੋਂ ਮੁਕੰਦਪੁਰ ਨੂੰ ਜੋੜਦੀ ਆ, ਇਹਦੇ ਵਿੱਚ ਇੰਨੇ ਕੁ ਖੱਡੇ ਪੈ ਚੁੱਕੇ ਆ, ਰਾਤ ਨੂੰ ਲੰਘਣ ਦੀ ਬਜਾਏ ਦਿਨ ਨੂੰ ਵੀ ਬੰਦਾ ਲੰਘ ਨਹੀਂ ਸਕਦਾ। ਬਹੁਤ ਜ਼ਿਆਦਾ ਇਹਦੀ ਖਸਤਾ ਹਾਲਤ ਆ। ਇਸ ਖੱਡਿਆਂ ਦੇ ਵਿੱਚ ਡਿੱਗ ਕੇ ਇੱਕ ਦੋ ਮੌਤਾਂ ਵੀ ਹੋ ਚੁੱਕੀਆਂ। ਕੋਈ ਸਾਡਾ ਸਰਕਾਰ ਦਾ ਨੁਮਾਇੰਦਾ ਇਸ ਗੱਲ ਵੱਲ ਧਿਆਨ ਨਹੀਂ ਦੇ ਰਿਹਾ। ਅਸੀਂ ਤਾਂ ਇੰਨੇ ਕੁ ਦੁਖੀ ਆ, ਇੰਨੇ ਕੁ ਤੰਗ ਆ ਇਸ ਚੀਜ਼ ਤੋਂ। ਸਾਡੇ ਲੋਕੀ ਪਿੰਡ ਨੂੰ ਆ ਕੇ ਲਾਹਨਤਾਂ ਵੀ ਪਾਉਂਦੇ ਆ ਵੀ ਤੁਹਾਡੇ ਪਿੰਡ ਦੇ ਮੋਹਰੇ ਵੀ ਇੰਨੇ ਖੱਡੇ ਪੈ ਚੁੱਕੇ ਆ, ਤੁਸੀਂ ਇਹਦਾ ਕਿਸੇ ਨੂੰ ਦੱਸੋ। ਅਸੀਂ ਦੱਸ ਚੁੱਕੇ ਆ ਬਹੁਤ ਬੰਦਿਆਂ ਨੂੰ ਵੀ ਸਾਡੀ ਨਹੀਂ ਹਲੇ ਸੁਣੀ ਜਾਂਦੀ। ਜੋ ਵੀ ਸਾਡੀ ਮਤਲਬ ਮੌਕੇ ਦੀ ਸਰਕਾਰ ਦਾ ਨੁਮਾਇੰਦਾ ਆ, ਉਹ ਇਸ ਚੀਜ਼ ਵੱਲ ਧਿਆਨ ਦੇਵੇ ਬਈ ਸਾਡਾ ਇਸ ਸੜਕ ਦੇ ਨਾਲ ਬਹੁਤ ਜ਼ਿਆਦਾ ਖਰਾਬ ਕੰਮ ਆ। ਨਾ ਕਿ ਸਾਨੂੰ ਤਾਂ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸਾਨੂੰ ਝੋਨਾ ਲਾਉਣਾ ਪੈ ਸਕਦਾ ਆ, ਕਿ ਇੰਨਾ ਕੁ ਇਹਦਾ ਮੰਦਾ ਹਾਲ ਹੋ ਚੁੱਕਾ ਹੈ ਸੜਕ ਦਾ। ਇਸ ਲਈ ਜ਼ਿਆਦਾ ਹੋਰ ਨਾ ਕੁਝ ਕਹਿੰਦੇ ਹੋਏ ਸਾਡੀ ਬੇਨਤੀ ਹੈ ਜੀ, ਇਹ ਸੜਕ ਵੱਲ ਪੂਰਾ ਧਿਆਨ ਦਿੱਤਾ ਜਾਵੇ ਔਰ ਜਲਦੀ ਤੋਂ ਜਲਦੀ ਇਹਦਾ ਕੰਮ ਨਿਬੇੜਿਆ ਜਾਵੇ।
ਪੰਚ ਸਾਹਿਬ, ਤੁਸੀਂ ਕਦੇ ਇਸ ਮਸਲੇ ਤੇ ਪਹਿਲਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਜਾਂ ਕਿਸੇ ਨੁਮਾਇੰਦੇ ਨਾਲ ਜਾਂ ਕਿਸੇ ਮੰਤਰੀ ਨਾਲ ਗੱਲਬਾਤ ਕੀਤੀ ਆ?
ਤੇ ਫਿਲਹਾਲ ਅਸੀਂ ਉੱਦਾਂ ਆਪਣੇ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀ ਆ ਇਹ ਗੱਲ ਪਹਿਲਾਂ ਵੀ, ਤੇ ਪਰ ਫਿਰ ਵੀ ਹਾਲੇ ਤੱਕ ਇਸ ਚੀਜ਼ ਤੇ ਕੋਈ ਵੀ ਨਜ਼ਰ ਨਹੀਂ ਚੱਲੀ ਹੈਗੀ ਜਾਂ ਕਿਸੇ ਨੇ ਆ ਕੇ ਕੋਈ ਸਾਨੂੰ ਦੱਸਿਆ ਹੋਵੇ ਆਪਾਂ ਇਹਦੇ ਬਾਰੇ ਕੁਝ ਕਰੀਏ ਜਾਂ ਨਾ ਕਰੀਏ। ਫਿਲਹਾਲ ਨਹੀਂ ਹਾਲੇ ਕੁਝ ਵੀ ਇਹ ਤੇ ਹੋਇਆ ਜੀ।